ਇੱਕ ਇਹਨਾਂ ਨੂੰ ਮੌਕਾ ਮਿਲਿਆ ਹੁਣ diwan todarmal ਦੀ haveli ਸਾਂਭਣ ਦਾ।
ਜ਼ਿੰਮੇਵਾਰੀ ਨੂੰ ਅਸੀਂ ਸੰਗਤ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਪੂਰੀ ਤਨਦੇਹੀ ਨਾਲ ਅਸੀਂ ਨਿਭਾਵਾਂਗੇ।
ਬਿਲਕੁਲ S G P C ਦੀ ਉਦਾਸੀਨਤਾ ਤਾਂ ਰਹੀ ਹੈ, ਤਾਂ ਕਹਿਣਾ ਹੀ ਪਏਗਾ ਕਿ ਉਹਨਾਂ ਨੇ ਇਸ ਚੀਜ਼ ਦੀ ਇੰਪੋਰਟੈਂਸ ਨੂੰ ਪੂਰੀ ਇੰਪੋਰਟੈਂਸ ਦਿੱਤੀ ਨਹੀਂ। ਹੁਣ ਜਦੋਂ ਪੈਸਾ ਖਰਚਣ ਵਾਲੇ ਆ ਗਏ, ਨਾ S G P C ਦਾ ਧੇਲਾ ਲੱਗਣਾ, ਨਾ ਪੰਜਾਬ ਸਰਕਾਰ ਦਾ ਕੋਈ ਪੈਸਾ ਲੱਗਣਾ, ਅਤੇ ਆਪਣੇ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੇ ਲੋਕ ਅੱਗੇ ਆ ਗਏ ਨੇ। ਦੇਖੋ ਜੀ, ਮੈਨੂੰ ਹਿੰਦੂ ਹੋਣ ਦਾ ਵੀ ਬਹੁਤ ਮਾਣ ਹੈ, ਗਰਵ ਹੈ, ਅਤੇ ਆਪਣੇ ਆਪ ਨੂੰ ਮੈਂ ਸਿੱਖ ਵੀ ਸਮਝਦਾ। ਤੁਸੀਂ ਬੇਸ਼ੱਕ ਸ਼ਕਲ ਅਤੇ ਆਕਾਰ ਵੱਲ ਜਾਓਗੇ, ਪਰ ਮੈਂ ਅੰਦਰੋਂ ਸਿੱਖ ਹਾਂ। ਬਹੁਤ ਦੁੱਖ ਹੁੰਦਾ ਮੈਨੂੰ ਜਦੋਂ ਸਾਡੇ ਧਾਰਮਿਕ ਵਿਰਾਸਤ ਹੈ ਉਸ ਦਾ ਸਤਿਆਨਾਸ਼ ਕਿਤੇ ਹੋ ਰਿਹਾ ਹੋਵੇ।
ਨਕਲੀ ਜਿਹੀ ਇੱਟ ਬਣਾ ਕੇ ਲਾ ਦਿੰਦੇ ਆ ਵੀ ਇਹ ਜੀ ਛੋਟੀ ਇੱਟ ਦੀ ਹੈ। ਅਸੀਂ ਤੁਹਾਨੂੰ ਉਹ ਇੱਟ ਹੀ ਹੋਏਗੀ ਜਿਹੜੀ ਸੱਚੀ ਮੁੱਚੀ ਸਰਹੰਦ ਦੀ ਹੋਏਗੀ, ਉੱਦਾਂ ਦੀ ਹੋਏਗੀ। ਮੈਂ ਅਰੋੜਾ ਸਾਹਿਬ ਨੂੰ ਅਸੀਂ ਇਹਨਾਂ ਦੇ ਨਿੱਜੀ ਰਿਹਾਇਸ਼ 'ਤੇ ਆ ਕੇ ਵੀ ਬੇਨਤੀ ਕੀਤੀ ਸੀ। ਚਲੋ ਅਸੀਂ ਇਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਇਹਨਾਂ ਨੇ haveli ਨੂੰ ਨਾ ਬਚਾਇਆ ਹੈਗਾ। ਉਹ ਕਮਰੇ ਆ ਜਿਹੜੇ ਉਹ ਗੈਰ ਕਾਨੂੰਨੀ ਪਾ ਕੇ ਉਹਦੀ ਜਿਹੜੀ ਉਹਦਾ ਹੁਲੀਆ ਸਾਰਾ ਵਿਗਾੜ ਦਿੱਤਾ ਹੈਗਾ, ਅਤੇ ਉਹਨਾਂ ਨੂੰ ਅਸੀਂ ਬਿਲਕੁਲ ਉੱਥੋਂ ਉਹਨੂੰ ਖਤਮ ਕਰ ਦਾਂਗੇ।
diwan todarmal ਦੀ haveli ਦੀ ਸਾਂਭ ਸੰਭਾਲ ਦੀ ਮੰਗ ਹਮੇਸ਼ਾ ਉੱਠਦੀ ਰਹੀ ਹੈ ਤੇ ਦੋ ਹਜ਼ਾਰ ਵੀਹ ਵਿੱਚ ਪਾਈ ਪਟੀਸ਼ਨ ਉੱਤੇ ਕੋਰਟ ਨੇ ਫੈਸਲਾ ਸੁਣਾਉਂਦਿਆਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਨੂੰ ਇਸ ਦੀ ਜ਼ਿੰਮੇਵਾਰੀ ਸੌਂਪੀ। ਸਾਡੇ ਨਾਲ ਫਾਊਂਡੇਸ਼ਨ ਦੇ ਪ੍ਰਧਾਨ ਸਾਹਿਬ ਮੌਜੂਦ ਨੇ ਤੇ ਐਚ ਐਡਵੋਕੇਟ ਐਚ ਅਰੋੜਾ ਜੀ ਮੌਜੂਦ ਨੇ, ਜਿਨ੍ਹਾਂ ਨੇ ਪਟੀਸ਼ਨ ਦੋ ਹਜ਼ਾਰ ਵੀਹ ਦੇ ਵਿੱਚ ਪਾਈ ਸੀਗੀ ਤੇ ਇੱਕ ਇਹਨਾਂ ਨੂੰ ਮੌਕਾ ਮਿਲਿਆ ਹੁਣ diwan todarmal ਦੀ haveli ਸਾਂਭਣ ਦਾ। ਬਹੁਤ ਵੱਡਾ ਕਾਰਜ ਆ ਭਾਜੀ। ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਵੱਡੀ ਜ਼ਿੰਮੇਵਾਰੀ ਹੈ ਜੀ ਮਿਲੀ ਹੈ ਜੀ।
ਜ਼ਿੰਮੇਵਾਰੀ ਨੂੰ ਅਸੀਂ ਸੰਗਤ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਪੂਰੀ ਤਨਦੇਹੀ ਨਾਲ ਅਸੀਂ ਨਿਭਾਵਾਂਗੇ, ਅਤੇ ਇਹ ਪੰਥ ਦਾ, ਮੈਂ ਪੰਥ ਦਾ ਨਹੀਂ ਇਕੱਲਾ ਕਹਿ ਸਕੂੰਗਾ, ਇਹ ਮਨੁੱਖੀ ਅਧਿਕਾਰਾਂ ਅਧਿਕਾਰਾਂ ਦਾ, ਜਿਹੜੇ ਲੋਕ ਮਨੁੱਖੀ ਅਧਿਕਾਰਾਂ ਨੂੰ ਮੁਹੱਬਤ ਕਰਦੇ ਹੈ, ਇਹ ਇਹ ਉਹਨਾਂ ਦਾ ਕਾਰਜ ਹੈ ਸਾਰਿਆਂ ਦਾ। ਅਤੇ ਉਹਨਾਂ ਨੇ ਕਿਸੇ ਧਰਮ ਕਰਕੇ ਸਾਹਿਬਜ਼ਾਦਿਆਂ ਨੂੰ ਮਤਲਬ ਕਿ ਸੰਸਕਾਰ ਨਹੀਂ ਕੀਤਾ, ਉਹਨੇ ਇੱਕ ਮਨੁੱਖ ਹੋਣ ਦੇ ਨਾਤੇ ਕੀਤਾ ਵੀ ਮਨੁੱਖ ਦੀ ਕੀ ਡਿਊਟੀ ਬਣਦੀ ਹੈ। ਅਤੇ ਅਸੀਂ ਵੀ ਜੋ diwan todarmal ਜੀ ਨੇ ਉਹ ਉਸ ਸਮੇਂ ਦੇ ਮੁਕੇਸ਼ ਮੁਕੇਸ਼ ਅੰਬਾਨੀ ਸਨ, ਤਾਂ ਦੇਖੋ ਸਾਰਾ ਜਿਹੜਾ ਆਪਣਾ ਬਿਜ਼ਨਸ ਹੈ ਉਹ ਦਾਅ 'ਤੇ ਲਾ ਕੇ ਉਹਨਾਂ ਨੇ ਇਹ ਕਾਰਜ ਕੀਤਾ। ਉਸ ਤਰ੍ਹਾਂ ਦੇ ਯੋਧੇ ਕਦੇ ਕਦੇ ਪੈਦਾ ਹੁੰਦੇ ਆ। ਅਸੀਂ ਸਲਾਮ ਕਰਦੇ ਹਾਂ, ਸਿਜਦਾ ਕਰਦੇ ਹਾਂ। ਤਾਂ ਅਸੀਂ ਉਹਨੂੰ ਪੂਰੀ ਤਨਦੇਹੀ ਨਾਲ ਜੋ ਹੈਰੀਟੇਜ ਮੁਤਾਬਕ ਉੱਥੇ ਹੋ ਸਕਿਆ, ਉਹ ਅਸੀਂ ਬਿਲਕੁਲ ਉਹਨੂੰ ਅਸੀਂ ਦਰੁਸਤ ਕਰਾਂਗੇ ਕਰਾਂਗੇ।
ਪੁਰਾਣੀ ਦਿੱਖ ਦੀ ਗੱਲ ਕਰ ਲਈਏ ਕਿ ਪੁਰਾਣੀ ਦਿੱਖ ਜਿਹੜੀ ਹੈ, ਜਿਸ ਤਰ੍ਹਾਂ ਸਮੁੰਦਰੀ ਹਵਾ ਜਹਾਜ਼ੀ haveli ਉਸ ਨੂੰ ਕਿਹਾ ਜਾਂਦਾ ਸੀਗਾ, ਕਿ ਉਸ ਨੂੰ ਉਸ ਤਰ੍ਹਾਂ ਦੀ ਦਿੱਖ ਦੇਣ ਲਈ, ਪੁਰਾਤਨ ਦਿੱਖ ਦੇਣ ਲਈ ਕਿਹੋ ਜਿਹੇ ਪ੍ਰਬੰਧ ਕੀਤੇ ਜਾਊਗੇ ਜਾਂ ਉਸ ਲਈ ਵੀ ਕੋਈ ਸਹਿਯੋਗ ਆ ਰਿਹਾ ਕਿਸੇ ਪਾਸੇ?
ਨਹੀਂ, ਜੋ ਜਿਹੜੀ ਪੁਰਾਤਨ ਦਿੱਖ ਦੇਣ ਦੇ ਲਈ ਤਾਂ ਬਹੁਤ ਅੱਜ ਕੱਲ੍ਹ ਆਪਣੇ ਕੋਲ ਟੈਕਨੀਕਲ ਯੁੱਗ ਹੈਗਾ, ਬਹੁਤ ਟੀਮਾਂ ਹੈਗੀਆਂ ਨੇ। ਸਾਨੂੰ ਇੱਕ ਟੀਮ ਨਹੀਂ ਪਸੰਦ ਆਏਗੀ, ਦੂਸਰੀ ਟੀਮ ਨੂੰ ਹਾਇਰ ਕਰਾਂਗੇ। ਅਤੇ ਇਹ ਅਸੀਂ ਮਤਲਬ ਕਿ ਇਸ ਤਰ੍ਹਾਂ ਦੀ ਕੋਈ ਸੰਗਤ ਨੂੰ ਲਾਂਭਾ ਨਹੀਂ ਆਉਣ ਦੇਵਾਂਗੇ। ਮੈਨੂੰ ਪਤਾ ਵੀ ਇੱਕ ਛੋਟੀ ਇੱਟ ਨਾ ਇੱਕ ਨਕਲੀ ਜਿਹੀ ਇੱਟ ਬਣਾ ਕੇ ਲਾ ਦਿੰਦੇ ਆ ਵੀ ਇਹ ਜੀ ਛੋਟੀ ਇੱਟ ਦੀ ਹੈ। ਅਸੀਂ ਤੁਹਾਨੂੰ ਉਹ ਇੱਟ ਹੀ ਹੋਏਗੀ ਜਿਹੜੀ ਸੱਚੀ ਮੁੱਚੀ ਸਰਹੰਦ ਦੀ ਹੋਏਗੀ, ਉੱਦਾਂ ਦੀ ਹੋਏਗੀ। ਉਹ ਸਾਨੂੰ ਸਰਹੰਦ ਦੇ ਵਿੱਚੋਂ ਵੀ ਮਿਲਣ ਦੀ ਆਸ ਹੈ। ਬਾਕੀ ਸਾਨੂੰ ਜੇ ਕਿਤੋਂ ਹੋਰ ਲੋੜ ਪਈ ਤਾਂ ਅਸੀਂ ਉੱਥੋਂ ਵੀ ਪੁਰਾਤਨ ਇੱਟ ਲਿਆ ਕੇ ਅਤੇ ਉਹਨੂੰ ਤੁਸੀਂ ਕਦੇ ਵੀ ਪਛਾਣ ਨਹੀਂ ਸਕੋਗੇ ਵੀ ਇਹ ਕੋਈ ਨਵਾਂ ਇਹਦਾ ਕੰਮ ਹੋਇਆ ਹੈ।
ਜੀ, ਜਿਸ ਤਰ੍ਹਾਂ ਤੁਹਾਨੂੰ ਸੇਵਾ ਇਹਦੀ ਸੌਂਪੀ ਗਈ ਆ ਤਾਂ ਐਡਵੋਕੇਟ ਸਾਹਿਬ ਨਾਲ ਕਦੋਂ ਦਾ ਕੰਟੈਕਟ ਸੀਗਾ ਤਾਂ ਕਿਵੇਂ ਸਬੱਬ ਬਣਿਆ?
ਸਾਨੂੰ ਘੱਟੋ ਘੱਟ ਡੇਢ ਕੁ ਸਾਲ ਹੋਇਆ ਜੀ, ਡੇਢ ਤੋਂ ਦੋ ਸਾਲ। ਮੈਂ ਅਰੋੜਾ ਸਾਹਿਬ ਨੂੰ ਅਸੀਂ ਇਹਨਾਂ ਦੇ ਨਿੱਜੀ ਰਿਹਾਇਸ਼ 'ਤੇ ਆ ਕੇ ਵੀ ਬੇਨਤੀ ਕੀਤੀ ਸੀ। ਚਲੋ ਅਸੀਂ ਇਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਇਹਨਾਂ ਨੇ haveli ਨੂੰ ਨਾ ਬਚਾਇਆ ਹੈਗਾ, ਨਹੀਂ ਹੁਣ ਨੂੰ ਇੱਥੇ ਲੰਗਰ ਹਾਲ ਜਾਂ ਕੋਈ ਬਾਬਾ ਇੱਥੇ ਹੋਰ ਕੁਛ ਬਹੁਤ ਕੁਛ ਬਣਾ ਕੇ ਇਹਨੂੰ ਇਹ ਇਹਨੂੰ ਮਤਲਬ ਕਿ ਇਹਦਾ ਤਹਿਸ ਨਹਿਸ ਕਰ ਦੇਣੀ ਤੀ। ਅਤੇ ਇਹਨੂੰ ਬਚਾਉਣ ਦੇ ਵਿੱਚ ਐਸ ਸੀ ਅਰੋੜੇ ਦਾ ਬਹੁਤ ਵੱਡਾ, ਕਿਉਂਕਿ ਕਈ ਲੋਕ ਤਾਂ ਜਿਹੜੇ ਨਹੀਂ ਸਮਝਦੇ ਉਹ ਤਾਂ ਕਹਿੰਦੇ ਵੀ ਰਿਟ ਕਿਉਂ ਹੈ, ਕੀ ਗੱਲ ਹੈ, ਇਹ ਸਾਡੇ ਜਾਣ ਬੁੱਝ ਕੇ ਉਹ ਕੀਤੀ ਹੈ। ਪਰ ਐਸੀ ਗੱਲ ਨਹੀਂ, ਜਦੋਂ ਅਸੀਂ ਇਹਨਾਂ ਨੂੰ ਪੜ੍ਹਿਆ, ਸੁਣਿਆ, ਦੇਖਿਆ ਬੜਾ ਨੇੜੇ ਹੋ ਕੇ, ਸਾਨੂੰ ਵੀ ਪਹਿਲਾਂ ਲੋਕੀ ਐਂ ਕਹਿੰਦੇ ਸੀ ਵੀ ਉਹ ਤਾਂ ਅਸੀਂ ਅਰੋੜਾ ਸਾਹਿਬ ਮੰਨਣ ਵਾਲੇ ਨਹੀਂ, ਅਤੇ ਐਸੀ ਗੱਲ ਨਹੀਂ। ਅਰੋੜਾ ਸਾਹਿਬ ਨੇ ਸਾਨੂੰ ਬਹੁਤ ਪਿਆਰ ਦਿੱਤਾ, ਮੁਹੱਬਤ ਦਿੱਤੀ ਅਤੇ ਸਾਨੂੰ ਦੱਸਿਆ ਵੀ ਆਹ ਦਿੱਕਤਾਂ ਹੈਗੀਆਂ ਨੇ। ਇਹਨਾਂ ਦੀ ਗੱਲ ਬਿਲਕੁਲ ਦਰੁਸਤ ਹੈ ਜੋ ਹਾਈ ਕੋਰਟ ਨੇ ਕਿਹਾ ਵੀ ਦੋ ਕਮਰੇ ਆ ਜਿਹੜੇ ਉਹ ਗੈਰ ਕਾਨੂੰਨੀ ਪਾ ਕੇ ਉਹਦੀ ਜਿਹੜੀ ਉਹਦਾ ਹੁਲੀਆ ਸਾਰਾ ਵਿਗਾੜ ਦਿੱਤਾ ਹੈਗਾ, ਅਤੇ ਉਹਨਾਂ ਨੂੰ ਅਸੀਂ ਬਿਲਕੁਲ ਉੱਥੋਂ ਉਹਨੂੰ ਖਤਮ ਕਰ ਦਾਂਗੇ ਅਤੇ ਜੋ ਜੋ ਨਿਯਮਾਂ ਮੁਤਾਬਕ ਜੇ ਉੱਥੇ ਸਾਰੇ ਕਾਰਜ ਹੋਣਗੇ। ਬਹੁਤ ਛੇਤੀ ਤੁਸੀਂ ਉਹਨੂੰ ਬਹੁਤ ਸੁੰਦਰ ਉਹਨੂੰ ਦੇਖੋਗੇ, ਲੋਕ ਆਇਆ ਕਰਨਗੇ ਤਾਂ ਦਰਸ਼ਨ ਕਰਕੇ ਖੁਸ਼ ਹੋਇਆ ਕਰਨਗੇ ਅਤੇ ਉਹ ਹੈਰੀਟੇਜ ਦਾ ਸੁਨੇਹਾ, ਮਨੁੱਖੀ ਅਧਿਕਾਰਾਂ ਦਾ ਸੁਨੇਹਾ ਦੇਵੇਗੀ ਵੀ ਸਾਡੇ ਪੁਰਖਿਆਂ ਨੇ ਇਸ haveli ਦੇ ਵਿੱਚ ਆ ਕੇ ਕਿਸ ਤਰ੍ਹਾਂ ਦੇ ਮਹਾਨ ਕੰਮ ਕੀਤੇ ਆ।
ਜੀ, ਐਡਵੋਕੇਟ ਸਾਹਿਬ ਤੁਹਾਡੇ ਨਾਲ ਵੀ ਗੱਲ ਕਰਨਾ ਚਾਹੁੰਦੇ, ਇੱਕ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ। ਵੈਸੇ ਜਦੋਂ ਤੁਸੀਂ ਪਟੀਸ਼ਨ ਪਾਈ ਤਾਂ ਦਿਮਾਗ ਵਿੱਚ ਕਿਵੇਂ ਆਇਆ ਕਿ ਇਸ haveli ਨੂੰ ਸਾਂਭਣਾ ਚਾਹੀਦਾ, ਕਿਉਂਕਿ SGPC ਉੱਤੇ ਵੀ ਇਸ ਚੀਜ਼ ਨੂੰ ਲੈ ਕੇ ਸਵਾਲ ਉੱਠ ਰਹੇ?
ਦੇਖੋ ਜੀ, ਮੈਨੂੰ ਹਿੰਦੂ ਹੋਣ ਦਾ ਵੀ ਬਹੁਤ ਮਾਣ ਹੈ, ਗਰਵ ਹੈ ਅਤੇ ਆਪਣੇ ਆਪ ਨੂੰ ਮੈਂ ਸਿੱਖ ਵੀ ਸਮਝਦਾ। ਤੁਸੀਂ ਬੇਸ਼ੱਕ ਸ਼ਕਲ ਅਤੇ ਆਕਾਰ ਵੱਲ ਜਾਓਗੇ, ਪਰ ਮੈਂ ਅੰਦਰੋਂ ਸਿੱਖ ਹਾਂ। ਬਹੁਤ ਦੁੱਖ ਹੁੰਦਾ ਮੈਨੂੰ ਜਦੋਂ ਸਾਡੇ ਧਾਰਮਿਕ ਵਿਰਾਸਤ ਹੈ ਉਸ ਦਾ ਸਤਿਆਨਾਸ਼ ਕਿਤੇ ਹੋ ਰਿਹਾ ਹੋਵੇ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਮੈਂ ਇਹਨਾਂ ਨੂੰ ਤੁਹਾਡੇ ਸਾਰਿਆਂ ਦੇ ਸਾਹਮਣੇ ਰਿਕੁਐਸਟ ਕੀਤੀ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਨਿਸ਼ਾਨੀਆਂ ਵੀ ਸੰਭਾਲਣੀਆਂ, ਉਹਦੇ ਵਾਸਤੇ ਵੀ ਬੇਨਤੀ ਸਵੀਕਾਰ ਕਰਿਆ। ਅਸੀਂ ਚਾਹਾਂਗੇ ਕਿ ਸਾਡੇ ਵਿਰਸੇ ਵਾਸਤੇ ਲੜਿਆ ਜਾਵੇ। ਇਸ ਦੇਸ਼ ਵਿੱਚ ਵਾਤਾਵਰਨ ਵਾਸਤੇ ਕੋਈ ਨਹੀਂ ਲੜਦਾ ਸੀ, ਹੁਣ ਲੜਨੇ ਸ਼ੁਰੂ ਹੋ ਗਏ ਨੇ। ਵਿਰਸੇ ਬਾਰੇ ਕੋਈ ਸਵਾਲ ਨਹੀਂ ਉਠਾਉਂਦਾ, ਇਸ ਕਰਕੇ ਵਿਰਸੇ ਦੀ ਸਰਕਾਰ ਨੂੰ ਵੀ ਪਰਵਾਹ ਨਹੀਂ ਹੈਗੀ। ਸਰਕਾਰ ਗੱਲਾਂ ਤਾਂ ਬਹੁਤ ਕਰਦੀ ਕਿ ਅਸੀਂ ਟੂਰਿਜ਼ਮ ਵਧਾਉਣਾ, ਟੂਰਿਜ਼ਮ ਤੋਂ ਇੰਨੀ ਕਮਾਈ ਹੋਈ ਕਿ ਪੰਜਾਬ ਦੇ ਲੋਕ ਆਇਆ ਕਰਨਗੇ ਅਤੇ ਅਤੇ ਬੱਸਾਂ ਚੱਲਣਗੀਆਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਤੀਜੀ ਜਗ੍ਹਾ, ਸਾਰੇ ਟੂਰਿਸਟ ਵਾਲੀਆਂ ਜਗ੍ਹਾ ਦਿਖਾਵਾਂਗੇ। ਪਰ ਜੇਬ 'ਚੋਂ ਧੇਲਾ ਨਹੀਂ ਲਾਉਣਾ ਤਾਂ ਤੁਹਾਡਾ ਟੂਰਿਜ਼ਮ ਨਹੀਂ ਚੱਲ ਸਕਦਾ। ਟੂਰਿਜ਼ਮ ਕਮਾਈ ਵਾਸਤੇ ਬਾਅਦ ਦੀ ਗੱਲ ਹੈ, ਪਹਿਲਾਂ ਤੁਹਾਨੂੰ ਇਨਵੈਸਟ ਕਰਨਾ ਪਏਗਾ ਪੰਜਾਬ ਦੇ ਵਿੱਚ। ਔਰ ਹੁਣ ਇਹ ਟਰਸਟ ਜਿਹੜਾ ਟੋਡਰਮਲ ਟਰਸਟ ਬਣਿਆ, ਫਾਊਂਡੇਸ਼ਨ ਬਣੀ, ਇਹਨਾਂ ਨੇ ਪੈਸਾ ਧੇਲਾ ਖਰਚਣ ਦੀ ਜ਼ਿੰਮੇਵਾਰੀ ਲੈ ਲਈ ਹੈ। ਤਾਂ ਹੁਣ ਅਸੀਂ, ਮੇਰੀ ਆਪਣੀ ਰਾਏ ਤਾਂ ਇਹੀ ਹੈ ਕਿ ਪੰਜਾਬ ਸਰਕਾਰ ਨੂੰ ਮੈਂ ਥੋੜ੍ਹਾ ਦੌੜਾਵਾਂਗਾ ਜੇ ਦੌੜਾ ਸਕਿਆ ਤਾਂ। ਪੈਸਾ ਇਹ ਲਾਈ ਜਾਣ, ਡੰਡਾ ਮੈਂ ਚਲਾਈ ਜਾਵਾਂ, ਖੁੰਡਾ ਬਾਬੇ ਵਾਲਾ, ਖੁੰਡੇ ਵਾਲਾ ਬਾਬਾ ਜਿੱਦਾਂ ਤੁਸੀਂ ਕਿਹਾ, ਮੈਂ ਕੁਹਾਉਣ ਨੂੰ ਤਿਆਰ ਹਾਂ। ਮੈਂ ਸਰਕਾਰ ਨੂੰ ਮਜਬੂਰ ਕਰਦਾ ਕਿ ਜਿਹੜੀ ਜਿਹੜੀ ਜਗ੍ਹਾ 'ਤੇ ਇਹਨਾਂ ਨੇ ਪ੍ਰੋਟੈਕਟਡ ਮੋਨੂਮੈਂਟ ਡਿਕਲੇਅਰ ਕੀਤਾ, ਪੁਰਾਤਨ ਸੰਸਥਾਨ ਡਿਕਲੇਅਰ ਕੀਤਾ, ਉਹਦੀ ਸੰਭਾਲ ਜਾਂ ਸਰਕਾਰ ਕਰੇ ਜਾਂ ਉਹਨਾਂ ਦੇ ਮਾਲਕ ਕਰਨ ਜਾਂ ਰਲ ਕੇ ਕਰਨ ਜਾਂ ਕੋਈ ਤੀਜੀ ਸੰਸਥਾ ਜਿਵੇਂ ਟੋਡਰਮਲ ਟਰਸਟ ਵਾਲੇ ਨੇ ਕੋਈ ਕਰਨ। 'ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਵਿਰਸੇ ਨੂੰ ਸੰਭਾਲਿਆ ਜਾਵੇ, ਸਾਡੇ ਧਾਰਮਿਕ ਵਿਰਸੇ ਨੂੰ, ਸਾਡੇ ਸਮਾਜਿਕ ਵਿਰਸੇ ਨੂੰ।
SGPC ਵੀ ਇੱਕ ਵੱਡੀ ਸੰਸਥਾ ਆ, ਤਾਂ ਉਹਨਾਂ ਦੀ ਜਗ੍ਹਾ ਤੁਸੀਂ ਇਹਨਾਂ ਨੂੰ ਚੁਣਿਆ ਆ, ਤਾਂ ਵਿਸ਼ਵਾਸ ਸੀ ਪੂਰਾ ਕਿ ਹਾਂ ਇਹ ਕਰਨਗੇ, ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ?
SGPC ਦਾ ਆਪਣਾ ਰੋਲ ਹੈ, ਇਹਨਾਂ ਨੂੰ ਚੁਣਨ ਜਾਂ ਨਾ ਚੁਣਨ ਦੀ ਗੱਲ ਨਹੀਂ ਸੀ। ਮੈਂ ਤਾਂ ਜੋ ਵਕੀਲ ਦੇ ਨਾਤੇ ਸਮਝਦਾ ਕਿ SGPC ਦੀ ਜ਼ਮੀਨ, S P C S G P C ਦੀ ਬਿਲਡਿੰਗ ਹੈ, ਪਰ ਜਦੋਂ ਸ ਕਿਸੇ ਸੰਸ ਇਮਾਰਤ ਨੂੰ ਤੁਸੀਂ ਪ੍ਰੋਟੈਕਟਡ ਮੋਨੂਮੈਂਟ ਡਿਕਲੇਅਰ ਕਰ ਦਿੰਦੇ ਹੋ, ਉਸ ਤੋਂ ਬਾਅਦ ਉਸ 'ਤੇ ਮਾਲਕ ਨੂੰ ਕਹਿਣਾ ਕਿ ਖਰਚਾ ਵੀ ਤੂੰ ਕਰ ਅਤੇ ਸਾਡੀ ਮਰਜ਼ੀ ਮੁਤਾਬਕ ਕਰ, ਇਹ ਤਾਂ ਕੋਈ ਕਾਨੂੰਨ ਨਹੀਂ ਹੈਗਾ। ਸਰਕਾਰ ਨੂੰ ਖੁਦ ਖਰਚਾ ਕਰਨਾ ਚਾਹੀਦਾ ਸੀ। ਅੱਜ ਤੱਕ ਜੇ ਇਹਦੀ ਸੰਭਾਲ ਨਹੀਂ ਹੋਈ, ਜਦੋਂ ਦਾ ਇਸ ਨੂੰ ਅਸੀਂ ਪੁਰਾਤਨ ਇਮਾਰਤ ਡਿਕਲੇਅਰ ਕੀਤਾ ਸੀ, ਤਾਂ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ। ਜੋ ਫੇਲ ਦਾ ਹੋਣ ਦਾ ਦੋਸ਼ ਉਹ ਵੀ ਸਰਕਾਰ ਦਾ ਮੰਨਿਆ ਜਾਣਾ ਚਾਹੀਦਾ। SGPC ਨੂੰ ਮੈਂ ਇਸ ਗੱਲੋਂ ਬਰੀ ਕਰਦਾ।
ਹਾਂ, SGPC ਜੇ ਚਾਹੁੰਦੀ ਤੇ ਕੁਛ ਐਫਰਟਸ ਕਰ ਲੈਂਦੀ। ਜੇ ਮੈਨੂੰ ਤਾਂ ਨਹੀਂ ਸੀ ਜਾਣਦੇ, ਪਰ ਇੱਦਾਂ ਦੇ ਟਰਸਟ ਵਾਲੇ ਸੱਜਣ ਜਿਹੜੇ ਇਹਨਾਂ ਨੂੰ SGPC ਤੇ ਜਾਣਦੀ ਸੀ, ਇਹਨਾਂ ਨੂੰ ਦਾ ਹੱਥ ਫੜ ਸਕਦੇ ਸੀ।
ਮਤਲਬ ਕਾਰਜ ਜਿਹੜਾ ਇਹ ਲੇਟ ਆ, ਕਾਫੀ ਸਮਾਂ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ।
ਬਿਲਕੁਲ, SGPC ਦੀ ਉਦਾਸੀਨਤਾ ਤਾਂ ਰਹੀ ਹੈ, ਤਾਂ ਕਹਿਣਾ ਹੀ ਪਏਗਾ ਕਿ ਉਹਨਾਂ ਨੇ ਇਸ ਚੀਜ਼ ਦੀ ਇੰਪੋਰਟੈਂਸ ਨੂੰ ਪੂਰੀ ਇੰਪੋਰਟੈਂਸ ਦਿੱਤੀ ਨਹੀਂ। ਹੁਣ ਜਦੋਂ ਪੈਸਾ ਖਰਚਣ ਵਾਲੇ ਆ ਗਏ, ਨਾ SGPC ਦਾ ਧੇਲਾ ਲੱਗਣਾ, ਨਾ ਪੰਜਾਬ ਸਰਕਾਰ ਦਾ ਕੋਈ ਪੈਸਾ ਲੱਗਣਾ, ਅਤੇ ਆਪਣੇ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੇ ਲੋਕ ਅੱਗੇ ਆ ਗਏ ਨੇ ਔਰ ਕੁਛ ਵੀ ਕਿਸੇ ਵੀ ਹੱਦ ਤੱਕ ਖਰਚਾ ਕਰਨ ਨੂੰ ਤਿਆਰ ਨੇ। ਇਹ ਤਾਂ ਸ਼ਾਇਦ ਸੋਚਦੇ ਨੇ ਕਿ ਦਸ ਵੀਹ ਕਰੋੜ ਨਾਲ ਹੋ ਜਾਏਗਾ, ਮੈਨੂੰ ਲੱਗਦਾ ਨਹੀਂ ਦਸ ਵੀਹ ਕਰੋੜ ਨਾਲ ਵੀ ਹੋਣਾ, ਸ਼ਾਇਦ ਬਹੁਤ ਜ਼ਿਆਦਾ ਖਰਚਾ ਹੋਵੇ। ਜਦੋਂ ਇੱਕ ਆਦਮੀ ਖਰਚਾ ਕਰ ਰਿਹਾ ਔਰ ਅਸੀਂ ਦੇਖ ਲਿਆ ਕਿ ਉੱਥੇ ਖਰਚਾ ਕਰੀ ਪਹਿਲੇ ਵੀ ਕਰੀ ਜਾ ਰਿਹਾ, ਅਸੀਂ ਦੇਖ ਲਿਆ ਕਿ ਸੋਲਰ ਸਿਸਟਮ ਲਵਾ ਕੇ ਇਹਨਾਂ ਨੇ ਕਰੋੜਾਂ ਰੁਪਏ ਖਰਚ ਕਰ ਦਿੱਤੇ, ਅਤੇ ਇੱਦਾਂ ਦੀ ਸੰਸਥਾ ਆ ਕੇ ਕਵੇ ਅਸੀਂ ਸੰਭਾਲਾਂਗੇ, ਸ਼ੱਕ ਕਰਨ ਦੀ ਤਾਂ ਕੋਈ ਗੁੰਜਾਇਸ਼ ਹੀ ਨਹੀਂ ਬਚਦੀ, ਪਤਾ ਲੱਗ ਜਾਂਦਾ। ਜਿਸ ਤਰ੍ਹਾਂ ਕਹਿੰਦੇ ਨੇ ਕਿ ਦਾਲ ਵੇਖਣੀ ਹੋ ਜਾਂ ਚਾਵਲ ਕਿ ਰਿੱਝ ਗਏ ਕਿ ਨਹੀਂ ਰਿੱਝ ਗਏ, ਇੱਕ ਦਾਣਾ ਤੁਸੀਂ ਦਬਾ ਕੇ ਦੇਖ ਸਕਦੇ ਹੋ ਕਿ ਰਿੱਝ ਗਏ। ਇਹਨਾਂ ਨੇ ਤੁਹਾਡੇ ਸਾਹਮਣੇ ਦੱਸਿਆ ਕਿ ਕਿੱਥੇ ਕਿੱਥੇ ਕਿੰਨੇ ਕਿੰਨੇ ਕਰੋੜਾਂ ਰੁਪਏ ਖਰਚ ਕਰ ਰਹੇ ਨੇ ਔਰ ਨਿਸ਼ਕਾਮ ਤਰੀਕੇ ਨਾਲ ਕਰ ਰਹੇ ਨੇ। ਸੋ ਇਹਨਾਂ 'ਤੇ ਵਿਸ਼ਵਾਸ ਕਰਨ ਦਾ ਕੋਈ ਨਾ ਕਰਨ ਦਾ ਕਾਰਨ ਹੀ ਨਹੀਂ ਸੀ। ਔਰ ਫਿਰ ਮੇਰੇ ਲਈ ਵਿਸ਼ਵਾਸ ਕਰਨਾ ਕੋਈ ਮੈਂ ਉਸ ਤਰ੍ਹਾਂ ਦੀ ਧਿਰ ਤਾਂ ਹੈ ਨਹੀਂ ਕਿ ਅਸੀਂ ਮੈਂ ਇਹਨਾਂ ਨਾਲ ਪਾਰਟਨਰਸ਼ਿਪ ਕਰਨ ਲੱਗਾ। ਮੈਂ ਤਾਂ ਇੱਕ ਸਮਾਜਿਕ ਕਾਰਜਕਰਤਾ, ਸਮਾਜਿਕ ਕਾਰ ਕਾਰਜਕਰਤਾ ਦੇ ਨਾਂ 'ਤੇ ਜੋ ਮੈਂ ਕੀਤਾ ਉਹ ਕੀਤਾ। ਅੱਗੇ ਨੂੰ ਵੀ ਲੋੜ ਪੈ ਗਈ ਤਾਂ ਇੱਕ ਕਾਰਜਕਰਤਾ ਦੇ ਨਾਂ 'ਤੇ ਹੀ ਮੈਂ ਇਹਨਾਂ ਦੇ ਨਾਲ ਖੜ੍ਹਾ, ਕੋਈ ਮੈਂ ਪਾਰਟਨਰ ਨਹੀਂ ਹੈ ਕਿੱਧਰੇ। ਜੇ ਕੋਲ ਬੈਠੇ ਨੇ, ਜੇ ਮੰਨ ਲਓ ਵਿੱਚੋਂ ਛੱਡ ਕੇ ਭੱਜ ਜਾਂਦੇ ਨੇ, ਪਰਮਾਤਮਾ ਨਾ ਕਰੇ ਔਰ ਨਾ ਹੀ ਐਸਾ ਹੋਣ ਵਾਲਾ, ਵੈਸੇ ਮੇਰਾ ਵਿਸ਼ਵਾਸ ਹੈ। ਮੈਨੂੰ ਫਿਰ ਹਾਈ ਕੋਰਟ ਜਾਣਾ ਪਏਗਾ, ਚਲਾ ਜਾਵਾਂਗਾ। ਹਾਈ ਕੋਰਟ ਜਾਣਾ ਕੋਈ ਸ਼ਰਾਰਤ ਦੇ ਐਂਗਲ ਤੋਂ ਨਹੀਂ ਜਾਂ ਕਿਸੇ ਨੂੰ ਖਰਾਬ ਕਰਨ ਦੇ ਐਂਗਲ ਤੋਂ ਨਹੀਂ, ਪਰ ਜੇ ਜ਼ਿੰਮੇਵਾਰ ਧਿਰਾਂ ਕਿਸੇ ਕਾਰਨ ਭੱਜ ਜਾਂਦੀਆਂ ਨੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਕਿਸੇ ਹੋਰ ਨੂੰ ਦਵਾਉਣ ਵਾਸਤੇ ਜੇ ਲੋੜ ਪਵੇਗੀ ਤਾਂ ਅਸੀਂ ਕਿਉਂ ਨਹੀਂ ਜਾਵਾਂਗੇ।
ਜੀ ਬਿਲਕੁਲ। ਜਦੋਂ haveli ਇਹ ਤਿਆਰ ਹੋ ਜਾਏਗੀ, ਉਸੇ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਚਾਹੇ ਲੰਬਾ ਸਮਾਂ ਲੱਗੇਗਾ, ਉਸੇ ਤਰ੍ਹਾਂ ਪੁਰਾਤਨ ਇੱਟ ਲੱਭੀ ਜਾਵੇਗੀ, ਪੁਰਾਤਨ ਦਿੱਖ ਦੇਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇਗੀ, ਤਾਂ ਉਸ ਦੇ ਬਾਅਦ ਵੀ ਤੁਹਾਡਾ ਜਿਹੜਾ ਇਸ ਦੇ ਉੱਤੇ ਧਿਆਨ ਰਹੇਗਾ, ਇਹ haveli ਦੀ ਸਾਂਭ ਸੰਭਾਲ ਇਹਨਾਂ ਫਾਊਂਡੇਸ਼ਨ ਵਾਲਿਆਂ ਵੀਰਾਂ ਕੋਲ ਰਹੂਗੀ।
ਦੇਖੋ, ਜੇ ਜਿਉਂਦੇ ਰਹੇ ਤਾਂ ਉਸ ਵੇਲੇ ਮੌਕੇ 'ਤੇ ਵੀ ਮੇਰੇ 'ਤੇ ਜ਼ਿੰਮੇਵਾਰੀ ਆਏਗੀ, ਕਿਉਂਕਿ ਇਹ ਪ੍ਰੀਜ਼ਰਵ ਕਰਨ 'ਤੇ ਬਹੁਤ ਮਿਹਨਤ ਹੈ, ਬਹੁਤ ਖਰਚਾ ਇਹ 'ਚ ਕੋਈ ਸ਼ੱਕ ਨਹੀਂ, ਪਰ ਉਸ ਤੋਂ ਬਾਅਦ ਇਸ ਨੂੰ ਸੰਭਾਲਣ ਦੀ ਵੀ ਬਹੁਤ ਜ਼ਿੰਮੇਵਾਰੀ ਵਾਲੀ ਗੱਲ ਹੈ। ਜੇ ਅਸੀਂ ਵਾਕਈ ਇਸ ਜਗ੍ਹਾ ਨੂੰ ਟੂਰਿਸਟ ਪਲੇਸ ਬਣਾਉਣਾ ਕਿ ਲੋਕ ਆਉਣ ਅਤੇ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਕਹਿਣ ਵੀ ਫਤਿਹਗੜ੍ਹ ਸਾਹਿਬ ਦਾ ਰਸਤਾ ਕਿੱਧਰ ਨੂੰ ਜਾਂਦਾ, ਸਰਹਿੰਦ ਦੀ ਟੈਕਸੀ ਚਾਹੀਦੀ, ਉਹ ਸਿਚੁਏਸ਼ਨ ਤਾਂ ਹੀ ਬਣ ਸਕਦੀ ਜੇ ਤੁਸੀਂ ਇਸ ਨੂੰ ਐਸੀ ਦਿੱਖ ਦੇ ਦਿਓ, ਐਸੀ ਇਹਨਾਂ 'ਤੇ ਮਿਹਨਤ ਕੀਤੀ ਹੋਵੇ, ਖਰਚਾ ਕੀਤਾ ਹੋਵੇ। ਸੋ ਉਸ ਵਾਸਤੇ ਇਹਨਾਂ ਲੋਕਾਂ 'ਤੇ ਵਿਸ਼ਵਾਸ ਕੀਤਾ ਜਾ ਸਕਦਾ ਜਿਹੜੇ ਆਪਣੀ ਜੇਬ 'ਚੋਂ ਪੈਸਾ ਲਾਉਂਦੇ। ਸਰਕਾਰਾਂ ਮੈਨੂੰ ਨਹੀਂ ਲੱਗਦਾ ਕੁਝ ਕਰ ਸਕਦੀਆਂ। ਸੋ ਪੁਰਾਣੀ ਦਿੱਖ ਦਵਾਉਣੀ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਮਾੜੀ ਮੋਟੀ ਮੁਰੰਮਤ ਕਰਕੇ ਕੋਈ ਗੱਲ ਬਣ ਬਣਦੀ ਨਹੀਂ ਸੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਾਡੇ ਨਾਲ ਐਡਵੋਕੇਟ ਐਚ ਸੀ ਅਰੋੜਾ ਜੀ ਮੌਜੂਦ ਸੀਗੇ। ਤਾਂ ਦੀਵਾਨ ਟੋਡਰਮਲ ਦੀ ਜਹਾਜ਼ haveli ਨੂੰ ਸਾਂਭ ਸੰਭਾਲ ਦਾ ਕਾਰਜ ਜਿਹੜਾ ਇੱਕ ਤਰ੍ਹਾਂ ਦਾ ਸ਼ੁਰੂ ਹੋ ਚੁੱਕਿਆ ਆ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਹੁਣੀ ਕਿੰਨਾ ਕੁ ਹੰਬਲਾ ਜਿਹੜਾ ਮਾਰਦੇ ਆ, ਤੇ ਕਿਉਂਕਿ ਜੇ ਗੱਲ ਕਰ ਲਈਏ ਤਾਂ sri fatehgarh sahib ਵਿੱਚ ਜਿੱਥੇ ਗੁਰਦੁਆਰਾ ਜੋਤੀ ਸਰੂਪ ਤੇ ਜਿੱਥੇ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣਾਏ ਗਏ, ਉੱਥੇ ਲੋਕ ਦੇ ਉਸ ਸਥਾਨ ਤੇ ਮੱਥਾ ਟੇਕਣ ਆਉਂਦੇ, ਤਾਂ ਉੱਥੇ ਟੋਡਰਮਲ ਦਾ ਜਿਹੜਾ ਇੱਕ ਵੱਡਾ ਇਤਿਹਾਸ ਹੈਗਾ, ਜਿਨ੍ਹਾਂ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜਿਹੜੀ ਜਗ੍ਹਾ ਖਰੀਦੀ ਸੀਗੀ। ਸੋ ਉਹਨਾਂ ਦੀ haveli ਨੂੰ ਉਸੇ ਤਰ੍ਹਾਂ ਪੁਰਾਤਨ ਦਿੱਖ ਦੇਣ ਲਈ ਟੋਡਰਮਲ haveli ਵਿਰਾਸਤ ਫਾਊਂਡੇਸ਼ਨ ਵੱਲੋਂ ਜਿਹੜਾ ਕਾਰਜ ਸਾਂਭਿਆ ਗਿਆ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕਿਹੋ ਜਿਹੇ ਹਾਲਾਤ ਬਣਦੇ ਆ, ਕੀ ਕੀ ਇਹਦੇ ਵਿੱਚ ਚੇਂਜਸ ਆਉਂਦੇ ਨੇ, ਕਿਹੋ ਕਿਸ ਤਰ੍ਹਾਂ ਜਿਹੜਾ ਉਸ ਨੂੰ ਪੁਰਾਤਨ ਜਿਹੜੀ ਆ ਦਿੱਖ ਦਿੱਤੀ ਜਾਂਦੀ। ਕੈਮਰਾਮੈਨ ਬਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab T V, Chandigarh.